जय हिंद मैं ਤੁਹਾਡਾ ਆਪਣਾ ਸੁਵਾਸ਼ਪਤ ਸਿਟੀ ਟ੍ਰੈਫਿਕ ਸ਼ਹਿਰਪੁਰ ਆਪ ਜਿਸ ਤਰ੍ਹਾਂ ਆਪ ਸਭ ਨੂੰ ਪਤਾ ਕਿ ਇਸ ਟਾਈਮ ਬ੍ਰਹਮ ਗਿਆਨੀ ਬਾਬਾ ਜਵਾਹਰਦਾਸ ਜੀ ਸੂਸਾਂ ਵਾਲੇ ਉਹਨਾਂ ਦਾ ਜਿਹੜਾ ਮੇਲਾ ਹੈ ਡਿਸਟ੍ਰਿਕਟ ਸ਼ਹਿਰਪੁਰ ਦੇ ਵਿੱਚ ਚੱਲ ਰਿਹਾ ਜਿੱਥੋਂ ਦੇਸ਼ ਵਿਦੇਸ਼ ਤੋਂ ਸੰਤਾਂ ਆ ਕੇ ਨਤਮਸਤਕ ਹੁੰਦੀਆਂ ਤੇ ਆ ਕੇ ਮੇਲੇ ਦਾ ਜਿਹੜਾ ਆਨੰਦ ਮਾਣਦੀਆਂ ਇਹਦੇ ਸਵਾਸਤੇ ਮਾਨਯੋਗ ਡੀਸੀ ਸਾਹਿਬ ਸ਼ਹਿਰਪੁਰ ਜੀ ਮਾਨਯੋਗ ਐਸਐਸਪੀ ਸਾਹਿਬ ਸ਼ਹਿਰਪੁਰ ਜੀ ਤੇ ਪੂਰੇ ਪ੍ਰਸ਼ਾਸਨ ਵੱਲੋਂ ਹਰ ਤਰ੍ਹਾਂ ਦੇ ਜਿਹੜੇ ਪੁਖਤਾ ਪ੍ਰਬੰਧ ਹੈ ਸੰਗਤ ਦੀ ਸਹੂਲਤ ਵਾਸਤੇ ਕੀਤੇ ਜਾ ਚੁੱਕੇ ਹਨ ਇਸ ਦੇ ਵਿੱਚ ਪ੍ਰਸ਼ਾਸਨ ਵੱਲੋਂ ਤੇ ਜਿਹੜੀ ਗੁਰਦੁਆਰਾ ਸਾਹਿਬ ਦੀ ਕਮੇਟੀ ਹੈ ਉਹਦੇ ਵੱਲੋਂ ਬੜੇ ਆਦਰਪੂਰਵਕ ਸਤਿਕਾਰ ਨਾਲ ਇੱਕ ਸੰਗਤ ਜੀ ਨੂੰ ਬਹੁਤ ਹੀ ਪਿਆਰ ਨਾਲ ਬੇਨਤੀ ਹੈ ਕਿ ਕੋਈ ਵੀ ਵਿਅਕਤੀ ਆਪਣੇ ਟਰੈਕਟਰਾਂ ਦੇ ਉੱਪਰ ਵੱਡਾ ਸਾਊਂਡ ਸਿਸਟਮ ਲਾ ਕੇ ਉੱਚੀ ਆਵਾਜ਼ ਕਰਕੇ ਟਰੈਕਟਰ ਨਾ ਲੈ ਕੇ ਆਵੇ ਜੇ ਟਰੈਕਟਰ ਲੈ ਕੇ ਆਉਣੇ ਆ ਜੀ ਸਦਕੇ ਆਓ ਪਰ ਉਹਦੇ ਉੱਪਰ ਵੱਡਾ ਸਾਊਂਡ ਲਾ ਕੇ ਉਹਦੀ ਆਵਾਜ਼ ਜਿਹੜੀ ਹੈ ਨਾ ਕੀਤੀ ਜਾਵੇ ਟਰੈਕਟਰਾਂ ਦੇ ਜਿਹੜੇ ਮੋਟਰਸਾਈਕਲ ਹੈ ਉਹਨਾਂ ਦੇ ਜਿਹੜੇ ਪਟਾਕੇ ਆ ਉਹ ਨਾ ਬਜਾਏ ਜਾਣ ਤੇ ਖਾਸ ਕਰਕੇ ਜੋ ਇੱਥੇ ਇੱਕ ਪੁਰਾਣੀ ਰੀਤ ਬੱਚਿਆਂ ਨੇ ਆਪਣੇ ਤੌਰ ਤੇ ਬਣਾਈ ਹੈ ਕਿ ਮੇਲੇ ਦੇ ਜਦੋਂ ਲਾਸਟ ਦਿਨ ਹੁੰਦਾ ਉਸ ਦਿਨ ਇਹ ਕੀ ਕਰਦੇ ਆ ਕਿ ਟਰੈਕਟਰ ਲਿਆ ਕੇ ਉਹਦੀਆਂ ਦੌੜਾਂ ਲਾਉਂਦੇ ਆ ਬਹੁਤ ਤੇਜ਼ ਸਟੰਟ ਮਾਰਦੇ ਆ ਮੋਟਰ ਦੇ ਟਰੈਕਟਰਸ ਉਹਨੂੰ ਬਿਲਕੁਲ ਖੜਾ ਕਰ ਦਿੰਦੇ ਆ ਇਸ ਵਾਰ ਇਸ ਚੀਜ਼ ਦੀ ਜਿਹੜੀ ਪੂਰਨ ਮਨਾਈ ਹੈ ਅਸੀਂ ਤੁਹਾਡੀ ਹਰ ਤਰ੍ਹਾਂ ਜੋ ਸੇਵਾ ਹੈ ਉਹ ਕਰਾਂਗੇ ਪਰ ਜੇ ਤੁਸੀਂ ਕਹੋਗੇ ਕਿ ਇਸ ਚੀਜ਼ ਨੂੰ ਅਲਾਉ ਕੀਤਾ ਜਾਵੇ ਇਹ ਬੇਟਾ ਮੰਨੇ ਆ ਕੋਈ ਵੀ ਵਿਅਕਤੀ ਇਸ ਵਾਰ ਕੋਈ ਇਦਾਂ ਦੀ ਹਰਕਤ ਨਾ ਕਰ ਬੈਠੇ ਅਸੀਂ ਨਹੀਂ ਚਾਹੁੰਦੇ ਕਿ ਕੋਈ ਵਿਅਕਤੀ ਇਦਾਂ ਦੀ ਹਰਕਤ ਕਰੇ ਕਿ ਅਸੀਂ ਉਹਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਕਰੀਏ ਇਸ ਕਰਕੇ ਬੱਚਿਆਂ ਨੂੰ ਵੀ ਇਹਨਾਂ ਦੇ ਪੇਰੈਂਟਸ ਨੂੰ ਵੀ ਬੜੇ ਅਦਬ ਤੇ ਸਤਿਕਾਰ ਨਾਲ ਬੇਨਤੀ ਹੈ ਕਿ ਪੁਲਿਸ ਬੱਚਿਆਂ ਨੂੰ ਸਮਝਾਓ ਇਸ ਵਾਰ ਟਰੈਕਟਰਾਂ ਦੇ ਸਟੰਟ ਟਾਪਰ ਜਿਹੜੀ ਪੂਰਨ ਪਾਬੰਦੀ ਹੈ ਕੋਈ ਬੱਚਾ ਸਟੰਟ ਮਾਰ ਕੇ ਆਪਣੀ ਜਾਂ ਕਿਸੇ ਦੀ ਹੋਰ ਦੀ ਜਾਨ ਜਿਹੜੀ ਹੈ ਖਤਰੇ ਵਿੱਚ ਨਾ ਪਾਵੇ ਜੈ ਹਿੰਦ